11 ਚਿੜੀਆਂ, ਇਹ ਸਾਰੀਆਂ ਇੱਥੇ ਰਹਿੰਦੀਆਂ ਨੇ। ਆਹ ਇਹਨਾਂ ਦਾ ਘਰ। ਫੇਰ ਆ ਜਾਣਾ। ਇਹ ਦੇਖੋ ਜੀ, ਇਹਨਾਂ ਦੀ ਮਸਤੀ। ਜਿਵੇਂ ਘਰ ਦੇ ਵਿੱਚ, ਵੱਡੀ ਫੈਮਿਲੀ ਦੇ ਵਿੱਚ ਬੱਚੇ ਨਹੀਂ ਹੁੰਦੇ ਕਿੰਨੇ ਸਾਰੇ, ਤੇ ਉਹ ਪੂਰੇ ਖੇਡਦੇ ਨੇ, ਸਵੇਰੇ ਸ਼ਾਮ ਪੂਰੀ ਮਸਤੀ ਕਰਦੇ ਨੇ। ਇਸੇ ਤਰ੍ਹਾਂ ਹੀ ਆ ਕੇ ਜਦੋਂ ਘਰ ਚ ਆਉਂਦੀਆਂ ਨੇ ਨਾ, ਇਹ ਵੀ ਪੂਰੀ ਮਸਤੀ ਕਰਦੀਆਂ ਨੇ ਤੇ ਬਹੁਤ ਸੋਹਣਾ ਲੱਗਦਾ ਹੈ। ਚਹਿਲ ਪਹਿਲ ਹੋਈ ਰਹਿੰਦੀ ਵਿਹੜੇ 'ਚ। ਦੇਖ ਲਓ, ਦਿਲ ਤੇ ਕਰਦਾ ਸਾਰਾ ਦਿਨ ਇਹਨਾਂ ਨਾਲ ਖੇਡਦੇ ਰਹੋ ਤੇ ਇਹਨਾਂ ਨੂੰ ਸਾਰਾ ਦਿਨ ਵੇਖਦੇ ਰਹੋ। ਬਹੁਤ ਪਿਆਰੀਆਂ ਲੱਗਦੀਆਂ ਨੇ। ਦੇਖ ਲਓ, ਪਹਿਲਾਂ ਘਰਾਂ ਦੇ ਵਿੱਚ ਇਹ ਹੁੰਦੀਆਂ ਸੀ, ਕੱਚੀਆਂ ਛੱਤਾਂ ਹੁੰਦੀਆਂ ਸੀ, ਘਰ ਦੀਆਂ ਛੱਤਾਂ ਦੇ ਉੱਤੇ ਹੀ ਆਲ੍ਹਣੇ ਪਾ ਲੈਂਦੀਆਂ ਸੀ, ਸਵੇਰੇ ਸ਼ਾਮ ਕਿੰਨੀ ਰੌਣਕ ਲਾਉਂਦੀਆਂ ਸੀ ਤੇ ਬਹੁਤ ਵਧੀਆ ਲੱਗਦਾ ਸੀ ਜਦੋਂ ਸਵੇਰੇ ਉੱਠ ਕੇ ਚੀਂ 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 ਲਾਉਂਦੀਆਂ ਸੀ। ਤੇ ਇਹ ਤਾਂ ਇਹ ਪਰਦੇਸਣਾਂ ਹੀ ਹੋ ਗਈਆਂ ਹੁਣ, ਘਰ ਵੀ ਪੱਕੇ ਹੋ ਗਏ ਤੇ ਚਿੜੀਆਂ ਵੀ ਵਿਚਾਰੀਆਂ ਨੂੰ, ਇਹਨਾਂ ਨੂੰ ਕਿਤੇ ਜਗ੍ਹਾ ਨਹੀਂ ਸੀ ਲੱਭਦੀ, ਬਾਹਰ ਹੀ ਕਿਤੇ ਪਤਾ ਨਹੀਂ ਕਿੱਥੇ ਕਿੱਥੇ ਦੇਖਣ ਨੂੰ ਹੀ ਨਹੀਂ ਸੀ ਮਿਲਦੀਆਂ। ਵਿੱਚ ਵਿਚਾਲੇ ਤੇ ਪਤਾ ਹੀ ਨਹੀਂ ਸੀ ਲੱਗਦਾ ਚਿੜੀਆਂ ਹੈਗੀਆਂ ਵੀ ਨੇ ਕਿ ਨਹੀਂ ਹੈਗੀਆਂ। ਪਰ ਜਦੋਂ ਤੇ ਅਸੀਂ ਆਲ੍ਹਣੇ ਟੰਗੇ ਆ, ਸਾਨੂੰ ਉਦੋਂ ਦੀਆਂ ਇਹ ਦਿਸਣ ਲੱਗੀਆਂ, ਉਦੋਂ ਦੀਆਂ ਘਰ ਚ ਆਉਣ ਲੱਗੀਆਂ, ਉਦੋਂ ਦੇ ਦਰਸ਼ਨ ਹੋਣ ਲੱਗੇ। ਤੇ ਸ਼ੁਕਰ ਕੀਤਾ ਵੀ ਇਹ ਹੈਗੇ ਨੇ ਪੰਛੀ ਹਜੇ। ਇੱਕ ਪਲ ਤਾਂ ਇਸ ਤਰ੍ਹਾਂ ਹੀ ਲੱਗਦਾ ਸੀ ਕਿ ਇਹ ਖਤਮ ਹੀ ਹੋ ਗਏ ਨੇ। ਸ਼ੁਕਰ ਆ ਮਾਲਕ ਦਾ, ਇਹਨਾਂ ਨੂੰ ਬਚਾਇਆ ਹੋਇਆ ਮਾਲਕ ਨੇ। ਤੇ ਵੱਡੇ ਵੱਡੇ ਟਾਵਰਾਂ ਨੇ ਵੀ ਇਹਨਾਂ ਨੂੰ ਬਹੁਤ